ਉਹ ਸਾਡੇ ਕੋਲੇ ਮਨਪ੍ਰੀਤ ਕੌਰ ਕੁੜੀ ਕੰਪਲੇਂਟ ਹਾਜ਼ਰ ਆਈ ਹੈ ਜੀ ਉਹਨੇ ਦੱਸਿਆ ਵੀ ਉਹਦੇ ਬੇਟੇ ਲਾਪ੍ਰੀਤ ਸਿੰਘ ਨੇ ਜਗਦੀਪ ਕੌਰ ਕੋਈ ਤਾਜੋ ਦੀ ਲੜਕੀ ਰਹਿਣ ਨਾਲ ਉਹਨਾਂ ਦਾ ਲੰਮਾ ਮੈਚ ਕਰਵਾਈ ਹੈ ਜੀ ਪਿਛਲੇ ਦਿਨੀ ਔਰ ਉਹਨੂੰ ਇਹ ਕਿਤੇ ਤਫੇ ਤੋਂ ਕੋਈ ਫੋਨ ਆਇਆ ਥਾਣੇ ਤੋਂ ਐਸਾ ਹੀ ਮੀਨਾ ਰਾਣੀ ਦਾ ਜਿਹਨੇ ਕਿਹਾ ਵੀ ਤੇਰੇ ਖਿਲਾਫ ਦਰਖਾਸਤ ਦਿੱਤੀ ਹੈ ਉਹ ਲੜਕੀ ਦੇ ਮਤਲਬ ਪੇਕੇਆ ਵੱਲੋਂ ਤੇ ਤੂੰ ਮਤਲਬ ਥਾਣੇ ਹਾਜ਼ਰ ਆ ਉਸ ਤੋਂ ਉਹਨੇ ਮਤਲਬ ਰਿਸ਼ਵਤ ਦੀ ਮੰਗ ਕੀਤੀ ਹੈ ਜੀ ਅੱਜ ਉਹਨੂੰ ਮਤਲਬ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਟਰੈਪ ਲਗਾ ਕੇ 5000 ਰੁਪਏ ਇਸ ਬਦਲੇ ਇਨਵੈਸਟ ਕੀਤਾ ਜੀ ਅਸੀਂ ਨਹੀਂ ਸਿਰ ਹਰ ਕੇਸ ਅਸੈਸਰ ਕੀਤਾ ਜੀ ਅੱਗੇ ਤਫਤੀਸ਼ ਕਰ ਰਹੇ ਆ ਕੋ ਸਾਡੇ ਕੋਲੇ ਮਨਪ੍ਰੀਤ ਕੌਰ ਕੁੜੀ ਕੰਪਲੇਂਟ ਹਾਜ਼ਰ ਆਈ ਹੈ ਜੀ ਉਹਨੇ ਦੱਸਿਆ ਵੀ ਉਹਦੇ ਬੇਟੇ ਲਾਪ੍ਰੀਤ ਸਿੰਘ ਨੇ ਜਗਦੀਪ ਕੌਰ ਕੋਈ ਤਾਜੋ ਦੀ ਲੜਕੀ ਰਹਿਣ ਨਾਲ ਉਹਨਾਂ ਨੂੰ ਲੰਮਾ ਮੈਜ ਕਰਵਾਈ ਹੈ ਜੀ ਪਿਛਲੇ ਦਿਨੀ ਔਰ ਉਹਨੂੰ ਇਹ ਕਿਤੇ ਤਪੇ ਤੋਂ ਕੋਈ ਫੋਨ ਆਇਆ ਥਾਣੇ ਤੋਂ ਐਸਾ ਹੀ ਮੀਨਾ ਰਾਣੀ ਦਾ ਜਿਹਨੇ ਕਿਹਾ ਵੀ ਤੇਰੇ ਖਿਲਾਫ ਦਰਖਾਸਤ ਦਿੱਤੀ ਹੈ ਉਹ ਲੜਕੀ ਦੇ ਮਤਲਬ ਪੇਕੇਆ ਵੱਲੋਂ ਤੇ ਤੂੰ ਮਤਲਬ ਥਾਣੇ ਹਾਜ਼ਰ ਆ ਉਸ ਤੋਂ ਉਹਨੇ ਮਤਲਬ ਰਿਸ਼ਵਤ ਦੀ ਮੰਗ ਕੀਤੀ ਹੈ ਜੀ ਅੱਜ ਉਹਨੂੰ ਮਤਲਬ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਟਰੈਪ ਲਗਾ ਕੇ 5000 ਰੁਪਏ ਰਿਸ਼ਵਤ ਲੈਣ ਦੇ ਵਿੱਚ ਅਰੈਸਟ ਕੀਤਾ ਜੀ ਅਸੀਂ ਨਹੀਂ ਫਿਲਹਾਲ ਕੇਸ ਰਿਸਿਸਟ ਕੀਤਾ ਜੀ ਅੱਗੇ ਤਫਤੀਸ਼ ਕਰ ਰਹੇ ਹਾਂ